ਲਗਾਤਾਰ ਪੈ ਰਹੇ ਭਾਰੀ ਮੀਂਹ ਨੇ khanna ਸ਼ਹਿਰ ਦੀ ਹਾਲਤ ਵਿਗਾੜ ਕੇ ਰੱਖ ਦਿੱਤੀ ਹੈ ਤੇ ਇੱਥੇ ਜੀਟੀ ਰੋਡ ਤੇ ਐਸਐਸਪੀ ਦਫ਼ਤਰ ਦੇ ਕੋਲ ਬਣੇ ਪਾਵਰ grid ਦੀਆਂ ਕੰਧਾਂ ਟੁੱਟ ਗਈਆਂ ਨੇ ਤੇ ਕੰਧਾਂ ਟੁੱਟਣ ਦੇ ਕਾਰਨ grid ਦੇ ਅੰਦਰ ਪਾਣੀ ਭਰ ਗਿਆ ਤੇ ਇਸ ਦੇ ਨਾਲ ਸ਼ਹਿਰ ਦੇ ਵਿੱਚ ਬਿਜਲੀ ਸਪਲਾਈ ਵੀ ਬੰਦ ਹੋ ਗਈ ਤੇ ਅਚਾਨਕ grid ਦੇ ਅੰਦਰ ਪਾਣੀ ਵੜਨ ਦੇ ਨਾਲ ਵੱਡਾ ਹਾਦਸਾ ਵਾਪਰਨ ਦਾ ਵੀ ਖਤਰਾ ਪੈਦਾ ਹੋ ਗਿਆ ਸੀ। ਤੇ ਸਥਿਤੀ ਨੂੰ ਕਾਬੂ ਕਰਨ ਦੇ ਲਈ ਬਿਜਲੀ ਵਿਭਾਗ ਤੇ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਪਹੁੰਚੀ ਤੇ ਕਰਮਚਾਰੀਆਂ ਨੇ grid ਦੇ ਵਿੱਚ ਪਾਣੀ ਵੜਨ ਤੋਂ ਰੋਕਣ ਦੇ ਲਈ ਰੇਤੇ ਅਤੇ ਮਿੱਟੀ ਦੇ ਨਾਲ ਭਰ ਕੇ ਥੈਲੇ ਲਗਾਏ ਤੇ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਸਥਿਤੀ ਨੂੰ ਕਾਬੂ ਵਿੱਚ ਲਿਆਂਦਾ ਗਿਆ ਤੇ ਕਾਫੀ ਸਮੇਂ ਤੱਕ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਬਿਜਲੀ ਦੀ ਸਪਲਾਈ ਠੱਪ ਰਹੀ ਤੇ ਐਕਸੀਅਨ ਦੇ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ।
Grid ਨੂੰ ਐਕਚੁਅਲੀ ਪਾਣੀ ਭਰਨ ਕਰਕੇ ਅਸੀਂ ਫਿਰ ਸੇਫਟੀ ਪਰਪਸ ਲਈ ਇਹ ਸਪਲਾਈ ਬੰਦ ਕੀਤੀ ਸੀ। ਪਾਣੀ ਕਾਫੀ ਜ਼ਿਆਦਾ ਭਰ ਗਿਆ ਸੀ ਅਤੇ ਫਿਰ ਉਹ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਉਰੇ ਟੈਂਕਰਸ ਵਗੈਰਾ ਆਏ ਨੇ ਪਾਣੀ ਕੱਢਣ ਲਈ ਅਤੇ ਪਾਣੀ ਹੁਣ ਕਾਫੀ ਹੱਦ ਤੱਕ ਨਿਕਲ ਚੁੱਕਿਆ ਅਤੇ ਅਸੀਂ ਹੁਣ ਸਪਲਾਈ ਜਲਦੀ ਤੋਂ ਜਲਦੀ ਬਹਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਕਿੰਨੇ ਕਿੰਨੇ ਫੁੱਟ ਅੰਦਰ ਪਾਣੀ ਵੜ ਗਿਆ ਸੀ?
ਪਾਣੀ ਵੜ ਗਿਆ ਸੀ, ਤਿੰਨ ਚਾਰ ਫੁੱਟ ਪਾਣੀ ਵੜ ਗਿਆ ਸੀ ਅੰਦਰ।
ਤੇ ਕਾਰਨ ਕੀ ਰਿਹਾ ਅੰਦਰ ਪਾਣੀ?
ਇੱਕ ਤਾਂ ਸਾਡੇ ਨਾਲ ਵਾਲੀ ਇੱਕ ਦੀਵਾਰ ਹੈਗੀ ਆ, ਉਹ ਪਾਣੀ ਬਾਹਰਲੇ ਪਾਸੇ ਪਾਣੀ ਕਾਫੀ ਜ਼ਿਆਦਾ ਖੜ੍ਹਾ ਸੀ, ਉਹਦੇ ਕਰਕੇ ਦੀਵਾਰ ਇੱਕ ਤਾਂ ਛੋਟੀ ਜਿਹੀ ਟੁੱਟ ਗਈ ਹੈ, ਉਹਦੇ ਨਾਲ ਪਾਣੀ ਕਾਫੀ ਅੰਦਰ ਆ ਗਿਆ। ਇੱਕ ਹੋਰ ਪਾਸੇ ਦੀ ਪਾਣੀ ਦੀ ਐਂਟਰੀ ਹੋ ਰਹੀ ਸੀਗੀ, ਉਹ ਅਸੀਂ ਦੋਨੋਂ ਪਾਸੇ ਪਲੱਗ ਕਰਤੇ ਨੇ ਹੁਣ ਲਗਾ ਕੇ, ਬੋਰੀਆਂ ਵਗੈਰਾ ਲਗਾ ਕੇ ਪਲੱਗ ਕਰਤੇ ਨੇ ਅਤੇ ਹੁਣ ਸਪਲਾਈ ਚਲਾਉਣ ਲੱਗੇ ਹਾਂ ਬਸ ਅਸੀਂ ਥੋੜ੍ਹੀ ਦੇਰ 'ਚ।
ਤੇ ਸਰ, ਕਿੰਨੀ ਕੁ ਦੇਰ ਤੱਕ ਅੰਦਾਜ਼ਾ ਸਪਲਾਈ ਚੱਲੂਗੀ?
ਬਸ ਅਸੀਂ ਇੱਕ ਇੱਕ ਫੀਡਰ ਬਾਹਰ ਚੈੱਕ ਕਰਨਾ ਪੈਂਦਾ ਸਾਨੂੰ, ਕਿਉਂਕਿ ਪਾਣੀ ਹਜੇ ਥੋੜ੍ਹਾ ਬਹੁਤ ਹੈਗਾ ਵਾ। ਫੀਡਰ ਚੈੱਕ ਕਰਕੇ ਜਿਹੜਾ ਜਿਹੜਾ ਕਲੀਅਰ ਆ, ਉਹ ਨਾਲ ਦੀ ਨਾਲ ਫੀਡਰ ਲਗਵਾਉਣ ਲੱਗੇ ਹਾਂ ਅਸੀਂ।
ਸਰ, ਪਹਿਲੇ ਵੀ ਕਦੀ ਹੋਇਆ ਇਸ ਤਰ੍ਹਾਂ ਪਾਣੀ ਅੰਦਰ ਆਇਆ ਹੋਵੇ?
ਪਹਿਲਾਂ ਕਦੇ ਐਕਚੁਅਲੀ ਸੁਣਿਆ ਤਾਂ ਹੈ ਨਹੀਂ ਜੀ ਪਹਿਲਾਂ ਕਦੇ ਹੋਇਆ ਵੇ ਐਵੇਂ, ਅਤੇ ਫਸਟ ਟਾਈਮ ਇਹ ਇਹ ਦੇਖਿਆ ਵੀ ਪਾਣੀ ਐਂਟਰ ਕਰ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।